ਸੇਵਲ ਸਾਜਨ ਮਲੇਰਕੋਡਲਾ ਡਾਕਟਰ ਸੰਜੇ ਗੋਇਲ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਜੀਐਸ ਪਿੰਡਰ ਪੀਏਸੀ ਫਤੇਗੜ ਪੰਜਗਰਾਂ ਦੀ ਅਗਵਾਈ ਦੇ ਹੇਠ ਸਿਹਤ ਕੇਂਦਰ ਕਲਿਆਣ ਦੇ ਸਟਾਫ ਦੇ ਵਿਸ਼ੇਸ਼ ਉਦਮ ਸਤਕਾ ਪਿੰਡ ਕਲਿਆਣ ਵਿਖੇ ਮੈਗਾ ਸਿਹਤ ਜਾਂਚ ਕੈਂਪ ਲਗਾ ਗਿਆ ਇਸ ਮੌਕੇ 170 ਲੋਕਾਂ ਦੀ ਸਿਹਤ ਜਾਂਚ ਦੇ ਜੈਸਟ ਕੀਤੇ ਗਏ ਤੇ ਟੀਬੀ ਮੁਕਤ ਭਾਰਤ ਅਭਿਆਨ ਤਹਿਤ 150 ਲੋਕਾਂ ਦੇ ਐਕਸਰੇ ਕੀਤੇ ਗਏ ਇਸ ਮੌਕੇ ਜ਼ਿਲ੍ਹਾ ਟੀਬੀ ਅਫਸਰ ਛਾਤੀ ਦੇ ਰੋਗਾਂ ਦੇ ਮਾਹਿਰ ਡਾਕਟਰ ਅਵੀ ਗਰਗ ਵੱਲੋਂ ਛਾਤੀ ਦੀਆਂ ਬਿਮਾਰੀਆਂ ਤੇ ਟੀਬੀ ਸੰਬੰਧੀ ਜਾਂਚ ਕੀਤੀ ਗਈ ਇਸ ਦੇ ਲਈ ਬਲੱਡ ਸਲਾਈਡਾਂ ਬਣਾਈਆਂ ਗਈਆਂ ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਅਵੀ ਗਰਗ ਨੇ ਕਿਹਾ ਕਿ ਪਿੰਡ ਕਲਿਆਣ ਵੱਲੋਂ ਇਸ ਕੈਂਪ ਵਿੱਚ ਵੱਡਾ ਉਪਰਾਲਾ ਤੇ ਮਿਹਨਤ ਕੀਤੀ ਗਈ ਹੈ ਜਿਸ ਸਦਕਾ ਵੱਡੀ ਗਿਣਤੀ ਵਿੱਚ ਲੋਕ ਕੈਂਪ ਵਿੱਚ ਪਹੁੰਚੇ ਨੇ ਉਨ੍ਹਾਂ ਕਿਹਾ ਕਿ ਹਰ ਵਿਅਕਤੀ ਨੂੰ ਨਿਯਮਤ ਸਿਹਤ ਜਾਂਚ ਕਰਾਉਣੀ ਚਾਹੀਦੀ ਹੈ ਹੁਣਾਂ ਕਿਹਾ ਕਿ 60 ਸਾਲ ਤੋਂ ਉੱਪਰ ਉਮਰ ਦੇ ਲੋਕਾਂ ਨੂੰ ਬਾਕੀ ਟੈਸਟਾਂ ਦੇ ਨਾਲ ਟੀਵੀ ਦੀ ਜਾਂਚ ਦੇ ਲਈ ਐਕਸ-ਰੇ ਵੀ ਜ਼ਰੂਰ ਕਰਾਉਣੇ ਚਾਹੀਦੇ ਹੈ ਇਸ ਮੌਕੇ ਪਲਾਗ ਟੀਵੀ ਕੰਟਰੋਲ ਪ੍ਰੋਗਰਾਮ ਇੰਚਾਰਜ ਰਾਜੇਸ਼ ਰਿਖੀ ਨੇ ਕਿਹਾ ਕਿ ਟੀਵੀ ਦਾ ਕੋਈ ਵੀ ਲੱਛਣ ਹੋਣ ਤੇ ਸਰਕਾਰੀ ਸਿਹਤ ਸੰਸਥਾਵਾ ਵਿੱਚ ਜਾਂਚ ਜ਼ਰੂਰ ਕਰਾਉਣੀ ਚਾਹੀਦੀ ਹੈ ਤਾਂ ਜੋ ਬਿਮਾਰੀ ਦਾ ਸਮੇਂ ਸਿਰ ਇਲਾਜ ਹੋ ਸਕੇ ਸਰਕਾਰੀ ਸਿਹਤ ਸੰਸਥਾਵਾ ਵਿੱਚ ਟੀਵੀ ਦਾ ਇਲਾਜ ਮੁਫਤ ਕੀਤਾ ਜਾਂਦਾ ਹੈ ਜਿਸੀ ਪਿੰਡ ਕਲਿਆਣ ਚ ਟੀਵੀ ਮੁਕਤ ਭਾਰਤ ਆ ਬਿਆਨ ਦੇ ਅੰਦਰ ਇੱਕ ਕੈਂਪ ਲਾਇਆ ਸੀ ਜਿੱਥੇ ਆਪਾਂ 170 ਪੇਸ਼ੈਂਟ ਦੀ ਸਕਰੀਨਿੰਗ ਕੀਤੀ ਹੈ ਤੇ 150 ਪੇਸ਼ੈਂਟ ਦਾ ਐਕਸ-ਰੇ ਕਰਾਇਆ ਹੈ ਤੇ ਉਸ ਚ ਅਸੀਂ ਕੁਝ ਕਰਿਆ ਹੈ ਪੇਸ਼ੈਂਟ ਕੱਢੇ ਨੇ ਜਿਨ੍ਹਾਂ ਨੂੰ ਅਸੀਂ ਫਰਦਰ ਇਨਵੈਸਟੀਗੇਸ਼ਨ ਲਈ ਭੇਜਿਆ ਬਲਗੰਦੀ ਜਾਂਚ ਲਈ ਤੇ ਅਸੀਂ ਅਵੇਅਰਨੈਸ ਵੀ ਫਲਾਈ ਹੈ ਇੱਥੇ ਕਿ ਪੇਸ਼ੈਂਟ ਨੂੰ ਅਵੇਅਰ ਕੀਤਾ ਕਿ ਜੇ ਕੋਈ ਖਾਂਸੀ ਬੁਖਾਰ ਜਾਂ 14 ਦਿਨ ਤੋਂ ਉੱਪਰ ਰਹਤਾ ਹੋ ਆਪਣੀ ਟੀਵੀ ਦੀ ਜਾਂਚ ਕਰਾਣ ਤੇ ਸਕਰੀਨਿੰਗ ਐਕਸ-ਰੇ ਲਈ ਰਾਈ ਹੁੰਦੀ ਹੈ ਤੇ ਅੱਜ ਅਸੀਂ 150 ਪੇਸ਼ੈਂਟਾਂ ਦਾ ਐਕਸਰੇ ਕੀਤਾ ਅੱਜ ਸਿਵਲ ਸਰਜਨ ਮਲੇਰ ਕੋਟਲਾ ਡਾਕਟਰ ਸੰਜੇ ਗੋਇਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਸੀਨੀਅਰ ਮੈਡੀਕਲ ਅਫਸਰ ਪੀਐਸਸੀ ਫਤਿਹਗੜ ਪੰਜਗਰਿਆਂ ਡਾਕਟਰ ਜੀਐਸ ਪਿੰਡ ਦੀ ਅਗਵਾਈ ਦੇ ਹੇਠ ਪਿੰਡ ਕਲਿਆਣ ਵਿਖੇ ਵਿਸ਼ਾਲ ਮੈਗਾ ਕੈਂਪ ਲਗਾਇਆ ਗਿਆ ਇਸ ਕੈਂਪ ਦੇ ਵਿੱਚ ਜਿੱਥੇ ਐਨਸੀਡੀ ਐਨਵੀਬीडीसीपी ਦੇ ਤਹਿਤ ਲੋਕਾਂ ਦਾ ਚੈੱਕਅਪ ਕੀਤਾ ਗਿਆ ਉੱਥੇ ਹੀ ਵਿਸ਼ੇਸ਼ ਤੌਰ ਤੇ ਟੀਵੀ ਮੁਕਤ ਭਾਰਤ ਅਭਿਆਨ ਦੇ ਤਹਿਤ ਜਿਹੜਾ ਲੋਕਾਂ ਦਾ ਚੈੱਕਅਪ ਕੀਤਾ ਗਿਆ ਇਸ ਕੈਂਪ ਦੇ ਵਿੱਚ ਜਿੱਥੇ 170 ਲੋਕਾਂ ਨੇ ਪਹੁੰਚ ਕੇ ਲਾਹਾ ਲੈ ਆ ਉੱਥੇ 150 ਦੇ ਕਰੀਬ ਲੋਕਾਂ ਦੀ ਛਾਤੀ ਦੇ ਐਕਸ-ਰੇ ਜ਼ਿਲ੍ਹਾ ਟੀਵੀ ਅਫਸਰ ਛਾਤੀ ਰੋਗਾਂ ਦੇ ਮਾਹਰ ਡਾਕਟਰ ਅਭੀ ਗਰਗ ਦੇ ਵੱਲੋਂ ਚੈੱਕ ਕੀਤੇ ਗਏ ਅਤੇ ਮੁਫਤ ਐਕਸ-ਰੇ ਲੋਕਾਂ ਦੇ ਕੀਤੇ ਗਏ ਇਸ ਮੌਕੇ ਲੋਕਾਂ ਨੂੰ ਆਪਣੀ ਸਿਹਤ ਦਾ ਖਿਆਲ ਰੱਖਣ ਖਾਸ ਕਰ ਟੀਵੀ ਤੋਂ ਬਚਾਅ ਦੇ ਲਈ ਸਾਵਧਾਨੀਆਂ ਟੀਵੀ ਦੇ ਲੱਛਣ ਅਤੇ ਇਸ ਦਾ ਨਿਯਮਤ ਚੈੱਕਅਪ ਕਰਾਉਣ ਦੇ ਲਈ ਪ੍ਰੇਰਿਤ ਕੀਤਾ ਗਿਆ ਅਤੇ ਲੋਕਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਵਾਹਿਗੁਰੂ ਜੀ ਦਾ ਕਾਲਸ਼ਾ ਸ੍ਰੀ ਵਾਹਿਗੁਰੂ ਕੀ ਫਤਿਹ ਮੈਂ ਸਰਪੰਚ ਕਲਿਆਣ ਤੋਂ ਅੱਜ ਸਾਡੇ ਪਿੰਡ ਦੇ ਵਿੱਚ ਸਿਵਲ ਸਰਜਨ ਮਲੇਰ ਕੋਟਲਾ ਦੀ ਮਿਹਰਬਾਨੀ ਨਾਲ ਅੱਜ ਕੈਂਪ ਲੱਗਿਆ ਸਾਡੇ ਪਿੰਡ ਦੇ ਵਿੱਚ ਜਿੱਥੇ ਬਹੁਤ ਡਾਕਟਰ ਸਪੈਸ਼ਲਿਸਟ ਪਹੁੰਚੇ ਨੇ ਜਿਨ੍ਹਾਂ ਨੇ ਲੋਕਾਂ ਦਾ ਚੈੱਕਅਪ ਕੀਤਾ ਔਰ ਨੋਖ ਪ ਦਵਾਈਆਂ ਵੱਡੀਆਂ ਨੇ ਐਕਸ-ਰੇ ਲੈਏ ਨੇਗੇ ਔਰ ਸਾਡਾ ਅਸੀਂ ਬੇਨਤੀ ਕਰਦੇ ਆਂਗੇ ਵੀ ਇਹ ਟੈਂਪ ਜੋ ਪਿੰਡਾਂ ਦੇ ਬਾਈ ਲੱਗਣੇ ਚਾਹੀਦੇ ਨੇ ਕਿਉਂਕਿ ਕੁਝ ਮਰੀਜ਼ ਜਿਹੜੇ ਪਹੁੰਚ ਕੇ ਨਹੀਂ ਦਵਾਈ ਲੈ ਸਕਦੇ ਤਾਂ ਕਿ ਉਹ ਇੱਥੋਂ ਆਪਣੇ ਲੋਕਲ ਘਰ ਪਿੰਡ ਦੇ ਵਿੱਚੋਂ ਹੀ ਦਵਾਈ ਲੈ ਲੈਣਾਂ ਤੇ ਆਪਣਾ ਲਾਭ ਲੈ ਲੈਣਾਂ